ਤੁਸੀਂ ਜੁੜੇ ਹੋ NTV Broadcast ਦੇ ਨਾਲ, ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਅੱਜ ਰਈਆ ਵਿਖੇ ਅੰਮ੍ਰਿਤਪਾਲ ਦੀ ਮਾਤਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਰਈਏ ਵਿਖੇ ਜੋ ਦਫ਼ਤਰ ਉਹਨਾਂ ਦਾ ਉਦਘਾਟਨ ਕਰਨ ਵਾਸਤੇ ਉਚੇਚੇ ਤੌਰ ਤੇ ਪਹੁੰਚੇ ਹਨ। ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ। ਜਿਸ ਪਿੰਡ ਦੀ ਵੀ ਗੱਲ ਕਰੋ, ਬੀਬੀਆਂ ਦੇ ਜਥੇ ਬਣ ਚੁੱਕੇ ਹਨ, WhatsApp group ਸਰਪੰਚਾਂ ਦੇ ਬਣ ਚੁੱਕੇ ਹਨ। ਇੱਕ ਹੀ ਗੱਲ ਸੁਣਨ ਨੂੰ ਮਿਲ ਰਹੀ ਹੈ, ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ। ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ। ਆਪ ਮੁਹਾਰੇ ਨੇ, ਕਿਸੇ ਨੇ ਫੋਨ ਕਰਕੇ ਨਹੀਂ ਕਿਸੇ ਨੂੰ ਬੁਲਾਇਆ ਹੋਇਆ, ਆਪ ਮੁਹਾਰੀਆਂ ਸੰਗਤਾਂ ਨੇ ਜੋ ਭਾਈ ਸਤਿ ਸ੍ਰੀ ਅਕਾਲ।
ਹਾਂਜੀ।
ਭਾਈ ਮਨਜੀਤ ਸਿੰਘ ਜੀ ਮੰਨਾ ਮੀਆਂਵਿੰਡ, ਲਾਲਜੀਤ ਭੁੱਲਰ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ।
ਇਹ ਵੇਖੋ ਜੀ ਕੌਣ ਜਿੱਤਦਾ, ਹੁਣ ਤੇ ਪਤਾ ਲੱਗ ਹੀ ਜਾਣਾ ਵਾ।
ਤੁਸੀਂ ਕਿਹਨਾਂ ਵੱਲ ਜੀ?
ਹਾਂਜੀ,
ਤੁਸੀਂ ਕਿਹਨਾਂ ਦੀ ਸਪੋਰਟ ਕਰ ਰਹੇ ਹੋ?
ਆਪਾਂ ਇਹ ਫਿਲਹਾਲ ਤੇ ਕਿਸੇ ਨੂੰ ਵੋਟ ਪਾਉਣ ਦਾ ਵਿਚਾਰ ਨਹੀਂ ਮੇਰਾ ਕਿਸੇ ਨੂੰ। ਮੈਂ ਵੇਖਾਂਗੇ ਜੀ।
ਚਲੋ ਜੀ। ਮਾਤਾ ਜੀ।
ਹਾਂਜੀ।
ਐਤਕਾਂ ਵੋਟ ਕਿਹਨੂੰ ਪਾ ਰਹੇ ਜੀ?
ਅਸੀਂ ਅੰਮ੍ਰਿਤਪਾਲ ਨੂੰ।
ਬਿਲਕੁਲ
ਬਿਲਕੁਲ ਪੱਕੀ ਗੱਲ, ਭੈਣ ਭਰਾਵਾਂ ਦੀਆਂ ਵੀ ਪਾਵਾਂਗੇ।
ਆ ਜਾਓ ਜੀ। ਇਹ ਰਈਆ ਦੇ ਦੁਕਾਨਾਂ ਨੇ, ਉਹਨਾਂ ਦੇ ਵਿੱਚ ਗੱਲਬਾਤ ਤੁਹਾਡੀ ਕਰਵਾਉਂਦੇ ਆ। ਇਸ ਵਾਰ ਕਿਸ ਜੋ MP election ਲੜ ਰਹੇ ਨੇ, ਇਸ ਵਾਰ ਕਿਸ ਵੀਰ ਦੀ ਇਹ ਸਪੋਰਟ ਕਰ ਰਹੇ ਨੇ? ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਲਾਲਜੀਤ ਭੁੱਲਰ, ਮਨਜੀਤ ਸਿੰਘ ਮੰਨਾ ਕਿ ਬਲਟੋਆ ਕਿ ਜਾਂ ਅੰਮ੍ਰਿਤਪਾਲ ਸਿੰਘ ਜੀ?
ਜਿੱਥੇ ਤੁਹਾਨੂੰ ਪਤਾ ਉਹ ਚੰਗੀ ਉੱਥੇ ਉਹ ਜਾਓਗੀ।
ਹਾਂਜੀ,
ਜਿੱਥੇ ਉਹ ਜਾਊਗਾ ਮੈਂ ਵੋਟ ਪਾਉਂਦਾ ਨਹੀਂ ਕਿਸੇ ਨੂੰ ਪਹਿਲਾਂ।
ਨਹੀਂ, ਐਤਕਾਂ
ਐਤਕੀ ਪਾਊ ਚੰਗੀ ਜਗ੍ਹਾ ਪਾਊ, ਕੋਈ ਗੱਲ ਨਹੀਂ।
ਫਿਰ ਵੀ ਕੋਈ ਸੰਗਤਾਂ ਦਾ ਕੋਈ ਵਿਚਾਰ?
ਚਿੰਤਾ ਨਾ ਕਰੋ ਤੁਸੀਂ। ਆਹੋ, ਵਿਚਾਰ ਠੀਕ ਹੈ ਤੁਹਾਨੂੰ, ਸਾਡੇ ਸਿੱਧੇ ਹੀ ਵਿਚਾਰ, ਕੋਈ ਗੱਲ ਨਹੀਂ, ਜਿਹੜੇ ਤੁਸੀਂ ਚਾਹੁੰਦੇ ਉਹੀ ਆ। ਹਾਂ ਕੋਈ ਚਿੰਤਾ ਨਾ ਕਰੋ।
ਹਾਂਜੀ,
ਠੀਕ ਹੈ, ਤੁਹਾਡੀ ਗੱਲ ਸਹੀ ਆ।
ਚੜ੍ਹਦੀ ਕਲਾ ਹੀ ਹੋਣੀ ਸਭ ਕੁਛ।
ਅੰਮ੍ਰਿਤਪਾਲ ਤੁਹਾਡੇ ਵੱਲੋਂ ਜੀ।
ਹਾਂ ਵਧੀਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਖਾਲਸਿਆਂ ਦੀ ਫਤਿਹ ਹੋਣੀ ਆ, ਅਮਰ ਸਿੰਘ ਦੀ ਹੋਣੀ, ਅੰਮ੍ਰਿਤਪਾਲ ਸਿੰਘ ਦੀ।
ਖਾਲਸਿਆਂ ਦੀ। Very good.
ਹਾਂਜੀ।
ਅੰਮ੍ਰਿਤਪਾਲ ਜੀ ਦੇ ਨਾਲ ਹੀ ਆ।
ਭਾਈ ਅੰਮ੍ਰਿਤਪਾਲ ਜੀ ਨਾਲ।
ਹਾਂਜੀ ਹਾਂਜੀ।
ਤੁਸੀਂ ਬਜ਼ੁਰਗ?
ਭਾਈ ਅੰਮ੍ਰਿਤਪਾਲ ਜੀ।
ਪੂਰਾ ਰਈਆ ਭਾਈ?
ਪੂਰਾ ਪੂਰਾ ਜੀ। ਭਿੰਡਰਾਂ ਰੂਪ ਮੈਨੂੰ ਨਜ਼ਰ ਆਇਆ ਜੀ। ਭਿੰਡਰਾਂ ਦੇ ਥਾਂ ਤੇ ਮੈਂ ਦਰਸ਼ਨ ਕੀਤੇ, ਉਹਨਾਂ ਸ਼ਰਾਬ ਮੇਰੇ ਨਾਲ ਇਕੱਠੇ ਕੀਤਾ ਸੀਗਾ ਜੋ ਜੇਲ੍ਹ ਛੁੱਟ ਗਿਆ ਕਿਹੜੇ ਭਾਈ ਭਿੰਡਰਾਂ ਵਾਲੇ ਜਿਹੜੇ।
ਠੀਕ ਹੈ।
ਹਾਂ।
ਧੰਨਵਾਦ।
ਹਾਂ।
ਭੈਣ ਜੀ ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਜੀ ਵੋਟਾਂ 'ਚ ਖੜੇ ਨੇ, ਐਤਕਾਂ ਸਪੋਰਟ ਕਰ ਰਹੇ ਹੋ?
ਹਾਂਜੀ, ਕਰ ਰਹੇ, ਬਸ ਨਾਲ ਹੀ ਆਏ ਇਹਨਾਂ ਦੇ।
ਨਾਲ ਹੀ ਆਏ ਜੀ।
ਹਾਂਜੀ, ਨਾਲ ਹੀ ਆਏ ਆਪਣਾ ਡੀਲੈਕਸ ਕਲੋਨੀ ਤੋਂ, ਤੇ ਜਾ ਰਹੇ ਸੀ ਨਾਲ, ਤੁਰਿਆ ਨਹੀਂ ਗਿਆ, ਇੱਥੇ ਬੈਠ ਗਏ।
ਠੀਕ ਹੈ।
ਹਾਂਜੀ।
ਭਾਈ ਸਤਿ ਸ੍ਰੀ ਅਕਾਲ। ਮਨਜੀਤ ਸਿੰਘ ਮੰਨਾ ਜੀਰਾ ਜੀ ਵੀ ਖੜੇ ਨੇ, ਐਤਕਾਂ ਕਿਹਨਾਂ ਦੀ ਸਪੋਰਟ ਕਰ ਰਹੇ ਨੇ?
ਹਾਂਜੀ, ਜ਼ਰੂਰ ਕਰਾਂਗੇ ਸਪੋਰਟ ਜੀ ਮਹਾਰਾਜ।
ਕਿਹਦੀ ਕਰ ਰਹੇ?
ਜੇ ਤੇ ਸਿਆਸੀ ਰਹਿਣਾ ਤੇ ਫਿਰ ਜਿਹਨੂੰ ਮਰਜ਼ੀ, ਤੇ ਜੇ ਕੋਈ ਧਰਮ ਦੀ ਗੱਲ ਕਰਨੀ ਹੈ ਤਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਨੂੰ ਕਰਾਂਗੇ।
ਆਪੋ ਆਪਣਾ ਮਨ ਆ।
ਠੀਕ ਹੈ।
ਹਾਂਜੀ।
ਅੰਮ੍ਰਿਤਪਾਲ ਨੂੰ ਕਰਾਂਗੇ।
ਠੀਕ ਹੈ। ਕਹਿੰਦਾ ਪਿਆ ਭਾਈ। ਹਾਂਜੀ। ਐਤਕਾਂ ਕਿਹਨਾਂ ਦੀ ਸਪੋਰਟ ਕਰ ਰਹੇ ਜੀ?
ਭਾਈ ਅੰਮ੍ਰਿਤਪਾਲ ਸਿੰਘ।
ਸਾਰਾ ਰਈਆ ਭਾਈ ਅੰਮ੍ਰਿਤਪਾਲ ਸਿੰਘ?
ਹਾਂਜੀ।
ਕੀ ਚੰਗਾ ਲੱਗਾ ਭਾਈ ਅੰਮ੍ਰਿਤਪਾਲ ਸਿੰਘ ਦਾ ਤੁਹਾਨੂੰ?
ਵਧੀਆ, ਨਸ਼ਾ ਛਡਾ ਰਿਹਾ ਪੰਜਾਬ ਦੇ ਵਿੱਚ, ਵਧੀਆ। ਹਾਂਜੀ।
ਹੋਰ ਕੋਈ ਗੱਲ?
ਬਸ।
ਹਾਂਜੀ, ਅਸੀਂ ਵੀ ਉਹਨਾਂ ਨੂੰ ਹੀ ਪਾਵਾਂਗੇ।
ਅੰਮ੍ਰਿਤਪਾਲ ਨੂੰ ਵੋਟ ਪਾ ਰਹੇ?
ਹਾਂਜੀ, ਉਹ ਬਹੁਤ ਵਧੀਆ।
ਲੱਗਾ ਉਹਨਾਂ ਦਾ ਤੁਸੀਂ ਉਹਨਾਂ ਨੂੰ?
ਹਾਂਜੀ, ਉਹ ਬਹੁਤ ਵਧੀਆ ਕੰਮ ਕਰ ਰਹੇ ਸੀ, ਸਾਡੇ ਹੱਕਾਂ ਲਈ ਲੜ ਰਹੇ ਸੀਗੇ। ਹਾਂਜੀ।
ਪਰ ਉਹ ਉਹਨਾਂ ਨੂੰ ਚੰਗਾ ਨਹੀਂ ਲੱਗਾ, ਉਹਨਾਂ ਜੇਲੇ ਭੇਜਤਾ।
ਉਹ ਹੁਣ ਸਰਕਾਰਾਂ ਹੀ ਗੰਦੀਆਂ, ਅਸੀਂ ਕੀ ਕਰ ਸਕਦੇ ਹਾਂ। ਹਾਂਜੀ।
ਮਿਹਰਬਾਨੀ। ਸਤਿ ਸ੍ਰੀ ਅਕਾਲ ਭਾਈ। ਆਪਣੇ ਹਲਕੇ ਚੋਂ ਜੀਰਾ ਜੀ, ਮਨਜੀਤ ਸਿੰਘ ਮੰਨਾ ਮੀਆਂਵਿੰਡ, ਵਲਟੋਹਾ ਜੀ, ਪੱਕੇ ਭਾਈ ਅੰਮ੍ਰਿਤਪਾਲ ਜੀ, ਕਿਹਦੀ ਸਪੋਰਟ ਕਰ ਰਹੇ ਐਤਕਾਂ?
ਸਰ, ਆਪਾਂ ਨੂੰ ਪਤਾ ਨਹੀਂ ਯਾਰ ਕੋਈ।
ਇਹ ਜੀ ਫਿਰ ਕਿਹੜੀ ਗੱਲ ਆ?
ਹਾਂਜੀ।
ਐਤਕਾਂ ਕਿਹਦੀ ਸਪੋਰਟ ਕਰ ਰਹੇ ਜੀ ਐਮਪੀ ਦੀਆਂ ਚੋਣਾਂ 'ਚ?
ਭਾਈ ਅੰਮ੍ਰਿਤਪਾਲ ਜੀ।
ਪੱਕੀ ਗੱਲ ਹੈ?
ਹਾਂਜੀ।
ਕੀ ਚੰਗਾ ਲੱਗਾ ਉਹਨਾਂ ਦਾ ਵੀ ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ?
ਵਧੀਆ ਭਾਈ ਕਰਨ ਦੇ, ਉਹ ਨਸ਼ੇ ਨੁਸ਼ੇ ਤੋਂ ਬਗੈਰ ਮਤਲਬ ਸਿੱਖ ਕੌਮ ਦੀ ਵਧੀਆ ਕਰਨ ਮੈਂ ਸਹੀ ਕਰਨ ਦੇ, ਉਹ ਨਸ਼ੇ ਨੁਸ਼ੇ ਰਹਿਤ ਕਰਨ ਦੇ ਸਾਰੇ।
ਕੀ ਬੋਲੋ। ਹਾਂ, ਮੇਨ ਮੁੱਦਾ ਨਸ਼ੇ ਦਾ ਹੀ
ਹਾਂਜੀ।
ਧੰਨਵਾਦ। ਕਿਹਨਾਂ ਦੀ ਸਪੋਰਟ ਕਰ ਰਹੇ ਐਤਕਾਂ?
ਵੋਟ ਸਰ ਇਸ ਤਰ੍ਹਾਂ ਹੀ ਆ, ਜਿਹੜੀ ਪਾਰਟੀ ਚੰਗੀ ਉਹ ਵੋਟ ਤੇ ਅਸੀਂ ਉਹਨੂੰ ਪਾਉਣੀ ਆ। ਜਿਹੜਾ ਕੰਮ ਚੰਗਾ ਕਰੂ ਉਹ ਪਾਉਣੀ ਆ। ਅਸੀਂ ਤੇ ਮਤਲਬ 3 ਚਲਾਉਣਾ, ਅਸੀਂ 3 ਚਲਾ ਰਹੇ ਆ। ਬਾਕੀ ਚਲੋ ਵਧੀਆ ਵਾ, ਅੰਮ੍ਰਿਤਪਾਲ ਦਾ ਬੜਾ ਵਧੀਆ ਕੰਮ, ਬਹੁਤ ਵਧੀਆ ਵਾ। ਹਾਂਜੀ। ਬਾਕੀ ਚਲੋ ਆਮ ਪਾਰਟੀ ਵੀ ਠੀਕ ਹੈ, ਵਧੀਆ ਵਾ।
ਹਾਂਜੀ।
ਬਹੁਤ ਵਧੀਆ ਆਮ ਪਾਰਟੀ ਕੰਮ ਕਰ ਰਹੀ ਆ ਤੇ ਬਾਕੀ ਚਲੋ ਸਾਰੀਆਂ ਪਾਰਟੀਆਂ।
ਅੰਮ੍ਰਿਤਪਾਲ ਦੀ ਕਰ ਰਹੇ?
ਹਾਂਜੀ।